ਕਰਾਂ ਜੀ ਸ਼ੁਰੂ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ doctor Subhash Sharma ji, vice president B J P Punjab ਆਏ ਹੈ। ਖਾਸ ਤੌਰ ਤੇ ਅੱਜ ਜੋ ਕੇਂਦਰ ਸਰਕਾਰ ਦੀਆਂ G S T ਦੇ ਉੱਤੇ ਰਿਆਇਤਾਂ ਦਿੱਤੀਆਂ ਗਈਆਂ, ਜਿਹਦੇ ਨਾਲ ਬਹੁਤ ਵੱਡੇ ਲੈਵਲ ਤੇ ਲੋਕਾਂ ਨੂੰ ਫਾਇਦਾ ਹੋਇਆ, ਉਹਦੇ ਤੇ ਅੱਜ ਗੱਲ ਕਰਨਗੇ ਅ, ਸਾਡੇ ਵਾਈਸ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ।
ਨਮਸਤੇ ਜੀ ਸਾਰਿਆਂ ਨੂੰ, ਜੀ ਆਇਆਂ ਨੂੰ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਦਰਾਂ ਅਗਸਤ ਨੂੰ ਲਾਲ ਕਿਲੇ ਤੋਂ ਇੱਕ ਘੋਸ਼ਣਾ ਕੀਤੀ ਸੀ ਕਿ ਉਹ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਬੜਾ ਤੋਹਫਾ ਦੀਵਾਲੀ ਦਾ ਦੇਣਗੇ G S T ਦੀਆਂ ਦਰਾਂ ਘਟਾ ਕੇ। ਆਪਣੀ ਗੱਲ ਨੂੰ ਪੂਰਾ ਕਰਦੇ ਹੋਏ G S T ਦੀਆਂ ਦਰਾਂ 'ਚ ਵੱਡੇ ਪੈਮਾਨੇ 'ਚ ਕਟੌਤੀ ਹੋਈ ਹੈ ਔਰ ਪਹਿਲੇ ਨਵਰਾਤਰੇ ਤੋਂ ਜ਼ਿਆਦਾਤਰ ਜਿਹੜੀਆਂ ਸਾਡੀਆਂ ਉਪਯੋਗ ਦੀਆਂ ਵਸਤੂਆਂ ਨੇ, ਉਹਨਾਂ ਦੀਆਂ ਕੀਮਤਾਂ ਘਟੀਆਂ। ਮੈਂ ਆਪ ਮਾਰਕੀਟ ਜਾ ਕਰਕੇ ਦੁਕਾਨਦਾਰਾਂ ਨੂੰ ਮਿਲਿਆ, ਕੰਜ਼ਿਊਮਰਸ ਨੂੰ ਮਿਲਿਆ, ਸਾਰੇ ਬੰਨੇ ਬੜੀ ਖੁਸ਼ੀ ਦੀ ਲਹਿਰ ਹੈ। ਹਰ ਤਰ੍ਹਾਂ ਦੀ ਚੀਜ਼ ਸਸਤੀ ਹੋਈ ਹੈ, ਚਾਹੇ ਉਹ ਆਟਾ ਹੈ, ਚਾਹੇ ਉਹ ਦੁੱਧ ਹੈ, ਚਾਹੇ ਉਹ ਪਨੀਰ ਹੈ, ਚਾਹੇ ਉਹ ਬਾਕੀ ਖਾਣ ਪੀਣ ਵਾਲੀਆਂ ਵਸਤੂਆਂ ਨੇ, ਚਾਹੇ ਉਹ ਰੈਡੀਮੇਡ ਗਾਰਮੈਂਟਸ ਨੇ, ਚਾਹੇ ਦਵਾਈਆਂ ਨੇ, ਕਾਰਾਂ ਨੇ, ਸਕੂਟਰ ਨੇ, ਸਕੂਟੀਜ਼ ਨੇ, ਖੇਤੀਬਾੜੀ ਦੇ ਉਪਕਰਨ ਨੇ। ਕੋਈ ਚੀਜ਼ ਜਿਹੜੀ ਅਸੀਂ ਇਸਤੇਮਾਲ ਕਰਦੇ ਹਾਂ, ਉਹਦਾ ਨਾਮ ਲੈ ਲਓ, ਉਹਦੇ ਰੇਟ ਜਿਹੜੇ ਹੈ ਉਹ ਘਟਾਏ ਨੇ। ਸੋ ਮੈਂ ਸਮਝਦਾ ਕਿ ਇੱਕ ਬਹੁਤ ਬੜਾ ਦੀਵਾਲੀ ਦਾ ਤੋਹਫਾ ਮੋਦੀ ਸਾਹਿਬ ਨੇ ਦੇਸ਼ ਦੇ ਲੋਕਾਂ ਨੂੰ ਦਿੱਤਾ ਹੈ, ਜਿਹਦੇ ਕਰਕੇ ਲਗਾਤਾਰ ਖਰੀਦਦਾਰੀ ਵੀ ਵੱਧ ਰਹੀ ਹੈ। ਮੈਂ ਅੱਜ ਹੀ ਅਖਬਾਰ 'ਚ ਖਬਰ ਪੜ੍ਹ ਰਿਹਾ ਸੀ ਕਿ ਰਿਕਾਰਡ ਵਿਕਰੀ ਜਿਹੜੀ ਆ ਉਹ ਮੋਟਰਸਾਈਕਲ ਦੀ ਹੋਈ ਹੈ। ਇਸੇ ਪ੍ਰਕਾਰ ਨਾਲ ਕੱਪੜਿਆਂ ਦੀ, ਹੋਰ ਸਭ ਤਰ੍ਹਾਂ ਦੀ। ਦੁਕਾਨਦਾਰਾਂ ਨੂੰ ਜਾ ਕੇ ਮਿਲ ਰਹੇ ਆ ਤਾਂ ਵੀ ਬੜੇ ਖੁਸ਼ ਨੇ ਕਿ ਉਹਨਾਂ ਦੀ ਜਿਹੜੀ ਸੇਲ ਹੈ ਉਹ ਵੱਧ ਰਹੀ ਹੈ। ਦਵਾਈਆਂ ਸਸਤੀਆਂ ਹੋਣ ਕਰਕੇ ਲੋਕਾਂ ਨੂੰ ਬੜਾ ਲਾਭ ਮਿਲਿਆ ਹੈ। ਸੋ ਜਿੱਥੇ ਇਹਦਾ ਫਾਇਦਾ ਆਮ ਜਨਤਾ ਨੂੰ ਹੋ ਰਿਹਾ ਹੈ, ਆਮ ਜਨਤਾ ਨੂੰ ਜਿਹੜੀਆਂ ਚੀਜ਼ਾਂ ਨੇ ਉਹ ਸਸਤੀਆਂ ਮਿਲ ਰਹੀਆਂ, ਉੱਥੇ ਇਹਦਾ ਬਹੁਤ ਵੱਡਾ ਫਾਇਦਾ ਜਿਹੜਾ ਹੈ ਉਹ ਵਪਾਰ ਨੂੰ ਔਰ ਇੰਡਸਟਰੀ ਨੂੰ ਵੀ ਹੋਣਾ ਹੈ। ਜਿਸ ਪ੍ਰਕਾਰ ਨਾਲ ਅਸੀਂ ਦੇਖ ਰਹੇ ਹਾਂ ਕਿ ਦੁਨੀਆ 'ਚ ਟੈਰਿਫ ਵਾਰ ਚੱਲੀ ਹੋਈ ਹੈ, ਖਾਸ ਕਰਕੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਸਾਹਿਬ ਨੇ ਹਿੰਦੁਸਤਾਨ ਦੇ ਕੁਝ ਚੀਜ਼ਾਂ ਤੇ ਟੈਰਿਫ ਲਗਾਏ ਹੈ, ਉਹਦੇ ਜਵਾਬ 'ਚ ਜਿਸ ਪ੍ਰਕਾਰ ਨਾਲ ਇਹ G S T ਦਰਾਂ ਘਟੀਆਂ, ਉਹਦਾ ਸਾਡੀ ਇੰਡਸਟਰੀ ਨੂੰ, ਮੈਨੂਫੈਕਚਰਿੰਗ ਸੈਕਟਰ ਨੂੰ ਬਹੁਤ ਵੱਡਾ ਹੁਲਾਰਾ ਮਿਲਣਾ ਹੈ। ਦੇਸ਼ ਦੀ ਇਕਨੋਮੀ 'ਚ ਜਦੋਂ ਲੋਕਾਂ ਦੀ ਜੇਬ 'ਚ ਪੈਸਾ ਆਏਗਾ ਤੇ ਉਹ ਹੋਰ ਜ਼ਿਆਦਾ ਖਰੀਦਦਾਰੀ ਕਰਨਗੇ। ਉਹਦੇ ਨਾਲ ਸਾਡੀ ਮੈਨੂਫੈਕਚਰਿੰਗ ਸੈਕਟਰ ਹੋਰ ਜ਼ਿਆਦਾ ਸਟਰੈਂਥਨ ਹੋਏਗਾ, ਜ਼ਿਆਦਾ ਨੌਕਰੀਆਂ, ਜ਼ਿਆਦੀਆਂ ਜੌਬਸ ਜਨਰੇਟ ਹੋਣਗੀਆਂ। ਸੋ ਸਾਡੀ ਜਿਹੜੀ ਅਰਥ ਵਿਵਸਥਾ ਪਹਿਲਾਂ ਹੀ ਬੜੀ ਤੇਜ਼ੀ ਨਾਲ ਵਧ ਰਹੀ ਹੈ। ਪਿਛਲੇ ਕੁਆਟਰ 'ਚ ਅਸੀਂ ਦੇਖਿਆ ਹੈ ਕਿ ਸੱਤ ਫੀਸਦੀ ਤੋਂ ਜ਼ਿਆਦਾ ਦੀ ਗਰੋਥ ਹਿੰਦੁਸਤਾਨ ਦੀ ਅਰਥ ਵਿਵਸਥਾ 'ਚ ਹੋਈ ਹੈ। ਮੋਦੀ ਸਾਹਿਬ ਦੇ ਇਸ ਇਤਿਹਾਸਿਕ ਫੈਸਲੇ ਦੇ ਨਾਲ ਇਹ ਗਰੋਥ ਹੋਰ ਵਧੇਗੀ ਔਰ ਦੇਸ਼ ਹੋਰ ਜ਼ਿਆਦਾ ਰਫਤਾਰ ਦੇ ਨਾਲ ਤਰੱਕੀ ਵੱਲ ਵਧੇਗਾ। ਸੋ ਮੈਂ ਜਿੱਥੇ G S T ਦਰਾਂ ਨੂੰ ਘਟਾਉਣ ਦੇ ਲਈ ਮੋਦੀ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦਾ, ਉੱਥੇ ਸਮੂਹ ਪੰਜਾਬ ਵਾਸੀਆਂ ਨੂੰ ਵੀ ਬਹੁਤ ਸਾਰੀਆਂ ਵਧਾਈਆਂ ਦਿੰਦਾ ਔਰ ਖਾਸ ਕਰਕੇ ਕਿਉਂਕਿ ਪੰਜਾਬ ਜਿਹੜਾ ਹੈ ਖੇਤੀਬਾੜੀ ਪ੍ਰਧਾਨ ਸੂਬਾ ਹੈ, ਤੋਂ ਅਸੀਂ ਦੇਖਿਆ ਕਿ ਖੇਤੀਬਾੜੀ ਦੇ ਜਿਹੜੇ ਜਿੰਨੇ ਇੰਪਲੀਮੈਂਟਸ ਨੇ, ਉਪਕਰਨ ਨੇ, ਜਿਨ੍ਹਾਂ ਦਾ ਅਸੀਂ ਇਸਤੇਮਾਲ ਕਰਦੇ ਹਾਂ, ਉਹ ਤਾਂ ਸਿਰਫ ਪੰਜ ਪਰਸੈਂਟ ਹੀ G S T ਰਹਿ ਗਿਆ, ਜਿਨ੍ਹਾਂ ਦੇ ਪਹਿਲਾਂ ਅਠਾਰਾਂ ਪਰਸੈਂਟ ਸੀ ਜਾਂ ਉਸ ਤੋਂ ਵੀ ਜ਼ਿਆਦਾ G S T ਸੀਗਾ। ਉਹਦੇ ਕਰਕੇ ਉਹਨਾਂ ਦੀ ਕੀਮਤਾਂ 'ਚ ਵੀ ਬਹੁਤ ਜ਼ਿਆਦਾ ਗਿਰਾਵਟ ਆਈ ਹੈ, ਜਿਹਦੇ ਨਾਲ ਸਾਡੇ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਫਾਇਦਾ, ਬਹੁਤ ਜ਼ਿਆਦਾ ਲਾਭ ਮਿਲਣ ਵਾਲਾ ਹੈ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ G S T ਘਟਣ ਦੇ ਕਰਕੇ ਸਸਤੀਆਂ ਹੋਈਆਂ, ਉਹਦਾ ਜਿੱਥੇ ਦੇਸ਼ ਦੀ ਜਨਤਾ ਨੂੰ, ਪੰਜਾਬ ਦੇ ਆਮ ਲੋਕਾਂ ਨੂੰ ਫਾਇਦਾ ਮਿਲੇਗਾ, ਲਾਭ ਮਿਲੇਗਾ, ਉੱਥੇ ਉਹਦੇ ਨਾਲ ਵਪਾਰੀਆਂ ਨੂੰ ਲਾਭ ਹੋਏਗਾ ਕਿਉਂਕਿ ਉਹਨਾਂ ਦੀ ਸੇਲ ਵਧੇਗੀ। ਉਹਦੇ ਨਾਲ ਸਾਡੀ ਇੰਡਸਟਰੀ ਨੂੰ ਫਾਇਦਾ ਹੋਏਗਾ, ਮੈਨੂਫੈਕਚਰਿੰਗ ਸੈਕਟਰ ਨੂੰ ਫਾਇਦਾ ਹੋਏਗਾ ਔਰ ਦੇਸ਼ ਦੀ ਅਰਥ ਵਿਵਸਥਾ ਜਿਹੜੀ ਆ ਹੋਰ ਤੇਜ਼ੀ ਨਾਲ ਅੱਗੇ ਵਧੇਗੀ, ਦੇਸ਼ ਹੋਰ ਜ਼ਿਆਦਾ ਖੁਸ਼ਹਾਲੀ ਦੇ ਰਸਤੇ ਤੇ ਵਧੇਗਾ। ਸੋ ਦੀਵਾਲੀ ਦੇ ਇਸ ਤੋਹਫੇ ਲਈ ਮੈਂ ਇੱਕ ਵਾਰ ਫਿਰ ਮੋਦੀ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦਾ। ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।